ਸਵੇਰੇ ਜਦੋਂ ਫੜੋ ਫੜਾਈ ਹੁੰਦੀ ਹੈ ਆਪੋਜੀਸ਼ਨ ਦੇ ਲੀਡਰਸ ਨੂੰ ਤੇ ਹਰ ਉਸ ਬੰਦੇ ਤੇ ਜਿਨ੍ਹਾਂ ਨੂੰ ਸਟੇਟ ਨੂੰ ਸ਼ੱਕ ਹੁੰਦਾ ਹੈ, ਉਸ ਦੇ ਕਥਨ ਜਿਹੜਾ ਉਹ ਲਾਗੂ ਹੁੰਦਾ ਗੁਰੂ ਨਾਨਕ ਦਾ, ਰਾਜੇ ਸੀਐਮ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਇਹ ਜਿਹੜੇ ਉਸ ਵੇਲੇ ਸੀ ਛੱਬੀ ਦੀ ਸਵੇਰ ਨੂੰ, ਉਹ ਇਸ ਤਰ੍ਹਾਂ ਹੀ ਹੋਇਆ। ਤੇ ਅੱਜ ਵੀ ਅਖਬਾਰਾਂ ਦੇ ਵਿੱਚ ਕੁਝ ਦੋਸਤਾਂ ਨੇ ਆਪਣੇ ਐਕਸਪੀਰੀਅੰਸ ਵੀ ਲਿਖੇ ਨੇ, ਐਮਰਜੈਂਸੀ ਬਾਰੇ ਲੇਖ ਵੀ ਲਿਖੇ ਨੇ। ਤੇ ਮੈਂ ਆਪਣੀ ਗੱਲ ਇੱਕ ਅੱਜ ਦੇ ਜਿਹੜੇ ਰੂਲਿੰਗ ਕਲਾਸ ਹੈ ਉਹਦੇ ਹੀ ਇੱਕ ਪ੍ਰਤੀਨਿਧ ਨੇ ਅੱਜ ਜਿਹੜਾ ਇੰਗਲਿਸ਼ ਟ੍ਰਿਬਿਊਨ ਦੇ ਵਿੱਚ ਚੰਡੀਗੜ੍ਹ ਪੁੱਲ ਆਊਟ 'ਚ ਲਿਖਿਆ, ਉਹਦਾ ਹਵਾਲਾ ਦੇ ਕੇ ਸ਼ੁਰੂ ਕਰਾਂਗਾ। ਤੇ ਉਹ ਲਿਖ ਰਿਹਾ, ਉਹ ਸਤਪਾਲ ਜੈਨ ਨੇ, ਐਡੀਸ਼ਨਲ ਸੋਲਿਸਿਟਰ ਜਨਰਲ ਨੇ, ਉਹ ਲਿਖ ਰਹੇ ਨੇ, ਅਖੀਰ ਅਖੀਰਲਾ ਪੈਰਾ ਬਸ ਦੋ ਇੱਕ ਸੈਂਟੈਂਸ ਮੈਂ ਪੜ੍ਹਾਂਗਾ। Today is the day when the country should take a vow that governments will come and go, but no dictator would ever be able to think of imposing an emergency with a view of to thwarting and overthrowing the Constitution of India and democracy itself. ਇਹ ਉਹ ਵਿਅਕਤੀ ਲਿਖ ਰਿਹਾ ਜਿਹੜਾ ਐਮਪੀ ਵੀ ਰਿਹਾ, ਐਮਰਜੈਂਸੀ ਦੇ ਵਿੱਚ ਜੇਲ੍ਹ 'ਚ ਵੀ ਰਿਹਾ ਤੇ ਅੱਜ ਐਡੀਸ਼ਨਲ ਸੋਲਿਸਿਟਰ ਜਨਰਲ। ਜੀ ਮੈਂ
ਇਹਨੂੰ ਪੰਜਾਬੀ ਕਰ ਦਿਓ ਜੀ, ਪੰਜਾਬੀ ਕਰ ਦਿਓ।
ਮੈਂ ਮੈਂ ਤਾਂ ਲਿਖ ਦੱਸ, sorry, thank you, thank you. ਮੈਂ ਉਹ ਕਹਿ ਰਿਹਾ ਕਿ ਅੱਜ ਉਹ ਦਿਨ ਹੈ ਜਿਸ ਤੇ ਹਰ ਵਿਅਕਤੀ ਨੂੰ, ਹਰ ਇੰਡੀਅਨ ਨੂੰ ਇਹ ਸਹੁੰ ਚੁੱਕਣੀ ਚਾਹੀਦੀ ਹੈ। ਤੇ ਇਹ ਵੀ ਨਾਲ ਹੈ ਕਹਿ ਰਿਹਾ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਹੀ ਰਹਿਣਗੀਆਂ, ਪਰ ਅੱਜ ਆਪਾਂ ਇੱਕ ਸਹੁੰ ਚੁੱਕੀਏ ਕਿ ਕੋਈ ਵੀ ਡਿਕਟੇਟਰ ਆਉਣ ਵਾਲੇ ਸਮੇਂ 'ਚ ਕਦੀ ਵੀ ਇਹ ਸੋਚ ਨਾ ਸਕੇ ਕਿ ਉਹ ਐਮਰਜੈਂਸੀ ਲਾਏਗਾ। ਲਾਉਣੀ ਤਾਂ ਦੂਰ ਦੀ ਗੱਲ, ਐਮਰਜੈਂਸੀ ਲਾਉਣ ਦੀ ਵੀ ਸੋਚ ਨਾ ਹੋਵੇ। ਇਹ ਉਹ ਕਹਿ ਰਿਹਾ ਤੇ ਨਾਲ ਕਹਿ ਰਿਹਾ ਕਿ ਕੰਸਟੀਟਿਊਸ਼ਨ ਜਿਹੜਾ ਸੰਵਿਧਾਨ ਹੈ ਇੰਡੀਆ ਦਾ, ਹਾਲਾਂਕਿ ਉਹਦੇ ਵਿੱਚ ਵੀ ਬਹੁਤ ਕੁਝ ਹੈ ਜਿਹਦੇ ਬਾਰੇ ਗੱਲਬਾਤ ਹੋ ਸਕਦੀ ਹੈ, ਡਿਸਕੋਰਸ ਹੋ ਸਕਦਾ ਹੈ, ਪਰ ਉਹ ਕਹਿ ਰਿਹਾ ਕਿ ਕੰਸਟੀਟਿਊਸ਼ਨ ਜਿਹੜਾ ਹੈ, ਸੰਵਿਧਾਨ ਹੈ, ਉਸ ਨੂੰ ਕੋਈ ਪਾਸੇ ਨਾ ਕਰ ਸਕੇ, ਉਸ ਨੂੰ ਵੀ ਕੋਈ ਵਿਸ਼ ਵੇ ਨਾ ਕਰ ਸਕੇ, ਉਸ ਨੂੰ ਵੀ ਉਸ ਤੇ ਅਮਲ ਕੀਤਾ ਜਾਵੇ। ਮੈਂ ਬੁਲਾਰਿਆਂ ਤੋਂ ਉਮੀਦ ਰੱਖਾਂਗਾ ਕਿ ਐਮਰਜੈਂਸੀ ਦੇ ਦੇ ਦੌਰ ਦੇ ਔਰ ਪੰਜਾਹ ਸਾਲਾਂ ਜਿਹੜਾ ਅਸੀਂ ਅੱਜ ਗੱਲ ਕਰ ਰਹੇ ਹਾਂ, ਉਸ ਦੇ ਕੰਟੈਕਸਟ ਅੱਜ ਦੇ ਕੰਟੈਂਪਰੇਰੀ ਸਮਕਾਲੀ ਹਾਲਾਤ ਬਾਰੇ ਵੀ ਗੱਲ ਕੀਤੀ ਹੈ।
ਐਮਰਜੈਂਸੀ ਦਾ ਉਹ ਦੌਰ ਸੀ, ਉਹ ਹਿਸਟਰੀ ਹੈ, ਹੁਣ ਇਤਿਹਾਸ ਹੈ। ਕੀ ਉਸ ਤੋਂ ਬਾਅਦ ਜਿਹੜੇ ਕੰਸਟੀਟਿਊਸ਼ਨਲ ਰਾਈਟ ਹੈ, ਬਾਕੀ ਦਾ ਹਿਊਮਨ ਰਾਈਟਸ, ਸਿਵਲ ਰਾਈਟਸ ਬਹੁਤ ਦੂਰ ਦੀ ਗੱਲ ਹੈ, ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਕੰਸਟੀਟਿਊਸ਼ਨਲ ਰਾਈਟ ਜਿਹੜੇ ਨੇ, ਕੀ ਉਸ ਤੋਂ ਬਾਅਦ ਕਦੀ ਉਸ ਦੀ ਉਲੰਘਣਾ ਨਹੀਂ ਹੋਈ? ਇੱਕ ਸਵਾਲ ਬਣਦਾ ਹੈ। ਤੇ ਨਾਲ ਇਹ ਸਵਾਲ ਬਣਦਾ ਹੈ ਕਿ ਜਦੋਂ ਆਪਾਂ ਕੰਸਟੀਟਿਊਸ਼ਨ ਦੀ ਗੱਲ ਕਰਦੇ ਹਾਂ ਤੇ ਕੰਸਟੀਟਿਊਸ਼ਨਲ ਜਿਹੜਾ ਸੰਵਿਧਾਨ ਇੱਕ ਓਵਰਰਾਈਡਿੰਗ, ਓਵਰਆਰਕਿੰਗ ਇੱਕ ਰੂਲਸ ਰੈਗੂਲੇਸ਼ਨ ਤੈਅ ਕਰਦਾ, ਉਹਦੇ ਅੰਡਰ ਕੁਝ ਸੰਸਥਾਵਾਂ ਨੇ, ਇੰਸਟੀਟਿਊਸ਼ਨਸ ਨੇ, ਕੀ ਉਹਨਾਂ ਇੰਸਟੀਟਿਊਸ਼ਨਸ ਨੂੰ ਫਰੀਲੀ ਕੰਮ ਕਰਨ ਦਿੱਤਾ ਜਾਂਦਾ ਕਿ ਨਹੀਂ ਦਿੱਤਾ ਜਾਂਦਾ? ਇਹ ਦੂਜਾ ਸਵਾਲ। ਤੇ ਇੰਸਟੀਟਿਊਸ਼ਨ ਜਿਹੜੀਆਂ ਸੰਸਥਾਵਾਂ ਨੇ, ਉਹ ਰੂਲ ਆਫ the game ਤੈਅ ਕਰਦੀਆਂ ਨੇ ਤੇ ਰੂਲ ਆਫ the law ਤੈਅ ਕਰਦੀਆਂ ਨੇ। ਕੀ ਉਹ ਹੋ ਰਿਹਾ ਕਿ ਨਹੀਂ ਹੋ ਰਿਹਾ? ਤੇ ਮੈਂ ਸਟੇਟ ਦੀ ਐਗਜ਼ਾਮਪਲ ਪਹਿਲਾਂ ਹੀ ਦਿੱਤੀ ਹੈ ਕਿ ਹਾਲਾਂਕਿ constitution, rule of law, state, institution, ਬਹੁਤ ਕੁਝ ਸਾਰਾ ਜਿਹੜਾ ਹੈ, ਉਸ ਤੇ ਜਿਹੜੇ ਲੋਕ ਕਾਬਜ ਹੁੰਦੇ ਨੇ ਉਹ ਉਹਨਾਂ ਲੋਕਾਂ ਦੇ ਹਿੱਤ 'ਚ ਹੀ ਕੰਮ ਕਰਦੇ ਨੇ ਜਿਨ੍ਹਾਂ ਦੇ ਸਮਾਜਿਕ, ਆਰਥਿਕ, ਰਾਜਨੀਤਿਕ ਪਿਛੋਕੜ ਚੋਂ ਆਉਂਦੇ ਨੇ। ਸੋ ਮੈਨੂੰ ਲੱਗਦਾ ਕਿ ਇਹ ਵੀ ਗੱਲ ਕਰਨੀ ਜਿਹੜੀ ਹੈ ਉਹ ਬਣਦੀ ਹੈ। ਤੇ ਨਾਲ ਜਦੋਂ ਅਸੀਂ ਲਿਖਣ, ਬੋਲਣ, ਪੜ੍ਹਨ ਦੀ ਆਜ਼ਾਦੀ ਚਾਹੁੰਦੇ ਹਾਂ ਦੀ ਗੱਲ ਕਰਦੇ ਹਾਂ, ਤਾਂ ਫਿਰ ਮੈਂ ਗੁਰੂ ਨਾਨਕ ਦਾ ਹੀ ਕੋਟ ਕਰਾਂਗਾ ਕਿ ਜਬ ਲਗ ਰਹੀਏ ਜਗਤ ਮੇਂ ਕਿਸ ਸੁਣੀਏ ਕਿਸ ਕਹੀਏ। ਕੀ ਅੱਜ ਅਸੀਂ ਆਪਣੀ ਗੱਲ ਫਰੀਲੀ ਕਹਿ ਸਕਦੇ ਹਾਂ? ਟੈਗੋਰ ਵੀ ਇਹ ਕਹਿੰਦਾ ਕਿ ਕ੍ਰੀਏਟਿਵਿਟੀ ਖਿਆਲਾਂ ਦੀ ਉਪਜੀ ਉੱਥੇ ਹੋਏਗੀ ਜਿੱਥੇ ਡਰ ਨਹੀਂ ਹੋਏਗਾ। ਕੀ ਡਰ, ਅਸੀਂ ਡਰ ਦੇ ਮਾਹੌਲ ਤੋਂ ਬਾਹਰ ਰਹਿ ਰਹੇ ਹਾਂ? ਇਹ ਕੁਛ ਜਿਹੜੇ ਨੁਕਤੇ ਨੇ, ਮੈਨੂੰ ਲੱਗਦਾ ਇਹਦੇ ਬਾਰੇ ਵੀ ਗੱਲ ਜਿਹੜੀ ਹੈ ਉਹ ਕਰਨੀ ਬਣਦੀ ਹੈ। ਤੇ ਮੈਨੂੰ ਉਮੀਦ ਹੈ ਕਿ ਸਾਡੇ ਅੱਜ ਦੇ ਬੁਲਾਰੇ ਜਿਹੜੇ ਨੇ ਉਹ ਗੱਲ ਕਰਨਗੇ। ਇੱਕ ਗੱਲ ਹੋਰ ਕਹਿ ਕੇ ਮੈਂ ਬੈਠਾਂਗਾ। ਅੱਜ ਜਸਟਿਸ ਜਗਮੋਹਨ ਲਾਲ ਸਿਨਹਾ ਨੂੰ ਵੀ ਦੀ ਗੱਲ ਵੀ ਕਰਨੀ ਮੈਂ। ਇਲਾਹਾਬਾਦ ਹਾਈ ਕੋਰਟ ਦਾ ਜਿਹੜਾ ਜੱਜ ਸੀ, ਜਿਹਨੇ ਉਸ ਵੇਲੇ ਦੀ ਪ੍ਰਧਾਨ ਮੰਤਰੀ ਦੇ ਉਲਟ ਫੈਸਲਾ ਦਿੱਤਾ ਸੀ, ਤੇ ਉਸ ਵੇਲੇ ਜੈ ਪ੍ਰਕਾਸ਼ ਨਾਰਾਇਣ ਮੂਵਮੈਂਟ ਤੇ ਉਸ ਤੋਂ ਬਾਅਦ ਜਿਹੜੀ ਮਿਲੀ ਜੁਲੀ ਸਰਕਾਰ ਬਣਦੀ ਹੈ ਤੇ ਰੀਜਨਲ ਪਾਰਟੀਆਂ ਇੰਪੋਰਟੈਂਟ ਹੁੰਦੀਆਂ ਨੇ ਇੰਡੀਅਨ ਪੋਲਿਟਿਕਸ ਵਿੱਚ, ਇਹ ਉਸ ਦੀ ਦੇਣ ਹੈ। ਤੇ ਜਦੋਂ ਆਪਾਂ ਸ਼ੌਕ ਡਾਕਟਰੀਨ ਨੋਮੀ ਕਲੈਨ ਦੀ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਸ਼ੌਕ ਡਾਕਟਰੀਨ ਦੇ ਵਿੱਚ ਜਿਹੜਾ ਸਿਸਟਮ ਹੈ, ਕੈਪੀਟਲਿਜ਼ਮ ਹੈ, ਉਹ ਆਪਣੇ ਫਾਇਦੇ ਵੀ ਕੱਢਦਾ ਹੈ, ਪਰ ਇਸ ਹਾਲਾਤਾਂ 'ਚੋਂ ਕੁਝ ਪੋਜ਼ੀਟਿਵ ਵੀ ਨਿਕਲਦਾ ਹੈ। ਤੇ ਉਹ ਪੋਜ਼ੀਟਿਵ ਜਿਹੜਾ ਐਮਰਜੈਂਸੀ ਦੇ ਵਿੱਚੋਂ ਵੀ ਨਿਕਲਿਆ ਕਿ ਉਸ ਤੋਂ ਬਾਅਦ A F D R ਦੀ ਹੋਂਦ ਹੀ ਉਸ ਤੋਂ ਬਾਅਦ ਬਣੀ। ਮੇਰੇ ਦੋਸਤ ਜਿਹੜੇ, ਮੈਂ ਵੀ ਫਾਊਂਡਰਸ ਵਿੱਚੋਂ ਹੈ, ਪ੍ਰੋਫੈਸਰ ਰਾਓ, ਅਸੀਂ ਵੀ ਪਟਿਆਲੇ ਜਿਹੜੀ ਪਹਿਲੀ ਮੀਟਿੰਗ ਹੈ ਬੱਸ ਸਟੈਂਡ ਦੇ ਕੋਲ ਜਿਹੜਾ ਪਾਰਕ ਹੈ, ਨਹਿਰੂ ਪਾਰਕ ਹੈ, ਉੱਥੇ ਕੀਤੀ ਸੀ। ਤੇ ਉਸ ਤੋਂ ਬਾਅਦ ਹਿਊਮਨ ਰਾਈਟਸ ਦੇ ਬਾਰੇ ਜਿਹੜੀ A F D R ਹੈ, ਕਾਫੀ ਕੰਮ ਕੀਤੇ ਨੇ, ਵੋਟਾਂ ਵੀ ਕੱਢੀਆਂ ਨੇ। ਤੇ ਐਮਰਜੈਂਸੀ ਦੇ ਬਾਅਦ ਹੀ A F D R ਜਿਹੜੀ ਹੋਂਦ ਵਿੱਚ ਆਈ। ਸੋ ਇਸ ਕਰਕੇ ਅੱਜ ਦਾ ਦਿਨ ਜਿਹੜਾ ਹੈ, ਇੱਥੇ ਸਾਡੇ ਬਰਾਦਰੀ ਜਥੇਬੰਦੀਆਂ ਤੋਂ ਲੋਕ ਆਏ ਨੇ, ਦੋਸਤ ਆਏ ਨੇ, ਲੀਡਰ ਆਏ ਨੇ, ਮੈਂਬਰ ਆਏ ਨੇ, ਜਿੱਥੇ ਅਸੀਂ ਅੱਜ ਇਹ ਗੱਲ ਕਰਨ ਲਈ ਜੁੜੇ ਹਾਂ। ਮੈਨੂੰ ਲੱਗਦਾ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਇਸ ਤਰ੍ਹਾਂ ਦੀਆਂ ਗੱਲ- ਜਿਹੜੇ ਇਕੱਠ ਨੇ, ਵਿਚਾਰ ਨੇ, ਉਹ ਹੋਰ ਵੀ ਜ਼ਿਆਦਾ ਪ੍ਰਸੰਗਿਕ ਹੋਣਗੇ, ਕਿਉਂਕਿ ਜਦੋਂ ਵੀ ਲੋਕਾਂ ਦੀਆਂ ਫੰਡਾਮੈਂਟਲਸ ਰਾਈਟ ਤੇ ਫੰਡਾਮੈਂਟਲ ਡਿਮਾਂਡਸ ਵੱਲ ਧਿਆਨ ਨਹੀਂ ਦਿੱਤਾ ਜਾਂਦਾ, ਤਾਂ ਫਿਰ ਉਸ ਤੋਂ ਬਾਅਦ ਲੋਕਾਂ ਦੀ ਹੱਕੀ ਆਵਾਜ਼ ਨੂੰ ਦਬਾਇਆ ਜਾਂਦਾ, ਉਹ ਕਿਸੇ ਐਮਰਜੈਂਸੀ ਤੋਂ ਘੱਟ ਨਹੀਂ ਹੁੰਦਾ।